ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਸਭ ਦਾ ਦਿਨ ਚੜ੍ਹਦਾ ਜਿਹੜਾ ਖੁਸ਼ੀਆਂ ਲੈ ਕੇ ਆਵੇ ਸਾਰਿਆਂ ਦੀ ਜ਼ਿੰਦਗੀ ਵਿੱਚ। ਤੇ ਲਓ ਜੀ, ਅੱਜ ਆਪਾਂ ਲੱਗੇ ਰਾਇਤਾ ਬਣਾਉਣ। ਨਵੇਂ ਜਿਹੇ ਸਟਾਈਲ ਦਾ ਰਾਇਤਾ ਬਣਾਉਂਦੇ ਆਪਾਂ। ਸ਼ਾਇਦ ਕਈ ਬਣਾਉਂਦੇ ਵੀ ਹੋਣੇ ਆ, ਬਟ ਮੈਂ ਅੱਗੇ ਬਹੁਤ ਬਣਾਉਂਦੀ ਇਹ ਰਾਇਤਾ, ਤੇ ਅੱਜ ਮੈਂ ਸੋਚਿਆ ਚੱਲ ਰੈਸਪੀ ਵੀ ਸ਼ੇਅਰ ਕਰ ਦਿੱਤੀ ਜਾਵੇ ਤੁਹਾਡੇ ਨਾਲ ਸਾਰਿਆਂ ਨਾਲ। ਤੇ ਇੱਕ ਮੇਰੇ ਭਾਜੀ ਆ, ਬਹੁਤ ਰਿਸਪੈਕਟਡ ਮੈਸੇਜ ਕੀਤਾ ਉਹਨਾਂ, ਮਨਜੀਤ ਸਿੰਘ ਅੰਬਾਲਾ ਤੋਂ। Thank you ਵੀਰ ਜੀ ਸੋ ਮੱਚ ਤੁਹਾਡਾ, ਤੁਸੀਂ ਮੈਨੂੰ ਮੈਸੇਜ ਕਰਕੇ ਦਿਲ ਵਧਾਇਆ ਗਾ। Thank you so ਮੱਚ ਆ। ਤੇ ਆਪਾਂ ਨੇ ਇੱਧਰ ਫਰਾਈ ਪੈਨ ਦੇ ਵਿੱਚ ਆਪਾਂ ਨੇ ਲਏ ਸੀਗੇ ਫੁੱਲ ਮਖਾਣੇ। ਫੁੱਲ ਮਖਾਣੇ ਆਪਾਂ ਨੇ ਫਰਾਈ ਕਰ ਲਏ। ਹੁਣ ਆਪਾਂ ਥੋੜ੍ਹਾ ਜਿਹਾ ਤੇਲ ਪਾਇਆ ਸੀ, ਮੀਨਜ਼ ਘਿਓ ਪਾਇਆ ਸੀ ਚਮਚਾ ਕੁ। ਇਹਦੇ ਵਿੱਚ ਪਾਤਾ ਆਪਾਂ ਨੇ ਜੀਰਾ, ਠੀਕ ਆ। ਜੀਰੇ ਨੂੰ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ, ਠੀਕ ਆ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੁਹਾਨੂੰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਨਾਲ ਹੀ ਆਪਾਂ ਨੇ ਪਾਤੀ ਹੁਣ ਮਾੜੀ ਜਿਹੀ ਲਾਲ ਮਿਰਚ ਪਾਊਡਰ, ਤੇ ਆਪਾਂ ਰਾਇਤਾ ਹੁਣ ਤਿਆਰ ਕਰਦੇ। ਤੇ ਇੱਧਰ ਆਪਾਂ ਨੇ ਦਹੀਂ ਲੈ ਲਈ ਸੀਗੀ ਤੇ ਇਹਨੂੰ ਮੈਂ ਥੋੜ੍ਹੀ ਜਿਹੀ ਫੈਂਟ ਲਿਆ ਸੀਗਾ, ਜਿਵੇਂ ਇਹਦੀਆਂ ਫੁੱਟ ਜਿਹੇ ਹੁੰਦੇ ਵੱਡੇ ਵੱਡੇ ਨਾ, ਤੇ ਉਹਨੂੰ ਮੈਂ ਉਹ ਕਰ ਲਿਆ ਸੀਗਾ। ਤੇ ਹੁਣ ਮੈਂ ਇਹਦੇ ਵਿੱਚ ਪਹਿਲਾਂ ਪਾਉਂਦੀ ਥੋੜ੍ਹਾ ਜਿਹਾ ਨਮਕ। ਨਮਕ ਤੁਸੀਂ ਆਪਦੇ ਟੇਸਟ ਮੁਤਾਬਕ ਪਾਉਣਾ, ਜਿੰਨਾ ਤੁਹਾਨੂੰ ਚੰਗਾ ਲੱਗਦਾ। Thank you so ਮੱਚ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਵੀਡੀਓ ਨੂੰ ਇੰਨਾ ਮਾਣ ਸਨਮਾਨ ਦਿੰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ, ਵੀਰ ਸਾਰੇ, ਜੋ ਵੀ ਵੱਡੀ ਉਮਰ ਦੇ ਮਾਤਾ ਜਾਂ ਕੋਈ ਉਹ ਛੋਟੇ ਆ, ਵੱਡੇ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ, ਠੀਕ ਹੈ। ਬਹੁਤ ਬਹੁਤ ਤੁਸੀਂ ਪਿਆਰ ਦਿੱਤਾ ਗਾ। ਤੇ ਹੁਣ ਆਪਾਂ ਇੱਧਰ ਇਹਦੇ ਵਿੱਚ ਪਾਤਾ ਪਿਆਜ਼ ਤੇ ਹਰੀ ਮਿਰਚ ਇੱਕ ਚੌਪ ਕਰਕੇ। ਹੁਣ ਆਪਾਂ ਨਾਲ ਪਾਉਂਦੇ ਫੁੱਲ ਮਖਾਣੇ, ਠੀਕ ਹੈ। ਇਹ ਬੂੰਦੀ ਵੀ ਆਪਾਂ ਨੇ ਘਰੇ ਕੱਢ ਕੇ ਰੱਖੀ ਹੋਈ ਆ, ਜਿੱਦਣ ਮੈਂ ਹੁਣ ਕੱਢੀ ਫਿਰ ਤੁਹਾਨੂੰ ਰੈਸਪੀ ਸ਼ੇਅਰ ਕਰੂੰਗੀ ਦਹੀਂ ਵਾਲੀ। ਇਹ ਮੈਂ ਪਾਣੀ 'ਚ ਨਹੀਂ ਪਾਈ ਗੀ, ਮੈਂ ਊਂ ਹੀ ਪਾਤੀ, ਕਿਉਂਕਿ ਫਿਰ ਨਾ ਇਹ ਉਹ ਵਧੀਆ ਸੌਫਟ ਵਿੱਚ ਹੀ ਹੋ ਜੂਗੀ ਦਹੀਂ ਦੇ। ਤੇ ਇਹ ਦਹੀਂ ਜਿਹੜਾ ਬਹੁਤ ਵੀ ਉਹ ਹੁੰਦਾ ਹੈ ਨਾ, ਵੀ ਆਪਾਂ ਨੂੰ ਦੇਖੋ ਦਹੀਂ ਖਾਣਾ ਵੀ ਚੰਗਾ ਹੁੰਦਾ। ਮੈਂ ਪਲੇਨ ਦਹੀਂ ਤਾਂ ਖਾਂਦੀ ਨਹੀਂ, ਮੈਨੂੰ ਤਾਂ ਰੋਜ਼ ਦੀ ਰੋਜ਼ ਕੁਛ ਨਾ ਕੁਛ ਵਿੱਚ ਪਾ ਕੇ ਚਾਹੀਦਾ। ਤੇ ਇੱਧਰ ਆਪਾਂ ਨੇ ਨਾਲ ਪਾਤਾ ਬਲੈਕ ਨਮਕ ਜਿਹੜਾ ਪੀਸਿਆ ਹੋਇਆ ਘਰੇ, ਠੀਕ ਹੈ।
ਤੇ ਹੁਣ ਆਪਾਂ ਥੋੜ੍ਹਾ ਜਿਹਾ ਦੁੱਧ ਪਾਉਂਦੇ, ਕਿਉਂ ਦੁੱਧ ਨਾਲ ਨਾਲੇ ਤਾਂ ਖੱਟਾਪਣ ਘੱਟ ਜਾਂਦਾ ਜੇ ਖੱਟਾ ਹੋਵੇ ਤਾਂ। ਅਗਰ ਜੇ ਜ਼ਿਆਦਾ ਫੀਕਾ ਵੀ ਗਾੜ੍ਹਾ ਜ਼ਿਆਦਾ ਹੈ ਤੇ ਉਹ ਵੀ ਥੋੜ੍ਹਾ ਜਿਹਾ ਪਤਲਾ ਹੋ ਜਾਂਦਾ ਹੈ ਨਾ। ਕਈ ਲੋਕ ਲੱਸੀ ਜਾਂ ਪਾਣੀ ਵੀ ਐਡ ਕਰ ਲੈਂਦੇ, ਪਰ ਨਹੀਂ, ਆਪਾਂ ਨੇ ਤਾਂ ਇਸ ਤਰ੍ਹਾਂ ਹੀ ਵੀ ਦੁੱਧ ਹੀ ਪਾਇਆ ਗਾ। ਤੇ ਦਹੀਂ ਸਾਡੇ ਘਰੇ ਡੇਲੀ ਦੀ ਡੇਲੀ ਬਣਦਾ, ਕਦੀ ਪਿਆਜ਼, ਕਦੀ ਬੇਸਣ ਦੀਆਂ ਪਕੌੜੀਆਂ ਜਿਹੀਆਂ ਕੱਢ ਕੇ, ਕਦੀ ਕੁਛ। ਤੇ ਮੈਂ ਲਾਈਕ ਨਹੀਂ ਕਰਦੀ ਪਲੇਨ ਦਹੀਂ, ਖਾਧਾ ਨਹੀਂ ਜਾਂਦਾ ਮੇਰੇ ਤੋਂ। ਤੇ ਹੁਣ ਆਪਾਂ ਜਿਹੜਾ ਨੇ ਇਹਦਾ ਉਹ ਬਣਾਇਆ ਸੀ ਮਸਾਲਾ, ਤੜਕਾ ਬਣਾਇਆ ਸੀ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ। ਇਹਦੇ ਨਾਲ ਥੋੜ੍ਹਾ ਜਿਹਾ ਕਲਰ ਉਹ ਹੋ ਜਾਂਦਾ ਹੈ ਨਾ, ਸੋਹਣਾ ਜਿਹਾ ਕਲਰ ਆ ਜਾਂਦਾ ਗਾ ਤੇ ਟੇਸਟ ਜੀਰੇ ਦੇ ਨਾਲ ਵੱਧ ਜਾਂਦਾ। ਅਸੀਂ ਜੀਰਾ ਬਹੁਤ ਯੂਸ ਕਰਦੇ ਆਂਗੇ। ਤੇ ਅਗਰ ਤੁਸੀਂ ਕੋਈ ਰੈਸਪੀ ਬਣਾਉਂਦੇ ਆ ਤਾਂ ਤੁਸੀਂ ਪਹਿਲਾਂ ਪੂਰੀ ਵੀਡੀਓ ਸਾਰੀ ਵਾਚ ਕਰਿਆ ਕਰੋ, ਠੀਕ ਹੈ? ਪੂਰੀ ਵੀਡੀਓ ਵਿੱਚ ਹੀ ਸਾਰਾ ਕੁਛ ਪਤਾ ਲੱਗਦਾ ਹੁੰਦਾ। ਜੇ ਆਪਾਂ ਥੋੜ੍ਹੀ ਅੱਗੋਂ ਅੱਗੋਂ ਵੀਡੀਓ ਵੇਖ ਲਈਏ ਜਾਂ ਵਿੱਚੋਂ ਸਕਿੱਪ ਕਰਕੇ ਦੇਖ ਲਈਏ, ਫਿਰ ਆਪਾਂ ਨੂੰ ਕੁਛ ਨਹੀਂ ਪਤਾ ਲੱਗਦਾ। ਇੱਕ ਸਬਸਕ੍ਰਾਈਬਰ ਦਾ ਮੈਸੇਜ ਆਇਆ ਸੀ, ਤੁਸੀਂ ਮੈਦੇ ਦੀ ਬਰਫੀ ਬਣਾਉਣੀ ਸਿਖਾਓ, ਤੇ ਉਹ ਆਪਾਂ ਦੇਖਦੇ, ਜੇ ਅੱਜ ਟਾਈਮ ਮਿਲਦਾ ਤਾਂ ਆਪਾਂ ਜ਼ਰੂਰ ਬਣਾਵਾਂਗੇ। ਇੱਧਰ ਆਪਾਂ ਨੇ ਕਾਲੀ ਮਿਰਚ ਦਾ ਥੋੜ੍ਹਾ ਪਾਊਡਰ ਪਾਤਾ, ਥੋੜ੍ਹੇ ਜਿਹੇ ਫੁੱਲ ਮਖਾਣੇ ਹੋਰ ਪਾਤੇ ਉੱਪਰ ਦੀ। ਤੇ ਮੇਰੇ ਫਾਦਰ ਇਨ ਲਾ ਬਹੁਤ ਉਹ ਹੁੰਦੇ ਆ, ਖੁਸ਼ ਹੁੰਦੇ ਆ, ਕਿਉਂਕਿ ਜਦੋਂ ਅਸੀਂ ਇੱਥੇ ਨਹੀਂ ਹੁੰਦੇ, ਫਿਰ ਉਹ ਇਕੱਲੇ ਹੁੰਦੇ ਨਾ, ਉਹਨਾਂ ਨੂੰ ਖਾਣੇ ਦੀ ਦਿੱਕਤ ਆਉਂਦੀ ਹੈ। ਤੇ ਜਦੋਂ ਅਸੀਂ ਇੱਥੇ ਹੁੰਦੇ ਹਾਂ, ਫਿਰ ਮੈਂ ਕੁਛ ਨਾ ਕੁਛ, ਕੁਛ ਨਾ ਕੁਛ ਨਵਾਂ ਨਵਾਂ ਬਣਾਈ ਰੱਖਦੀ। ਤੇ ਹੁਣ ਆਪਾਂ ਨਾਲ ਪਿਆਜ਼ ਵੀ ਉਹ ਪਾ ਦਿੰਦੇ, ਕਿਉਂਕਿ ਕਹਿੰਦੇ ਜਿਸ ਘਰ ਦੇ ਵਿੱਚ ਵੱਡੇ ਬਜ਼ੁਰਗ ਖੁਸ਼, ਉਸ ਦੇ ਘਰ ਦੇ ਵਿੱਚ ਸਾਰੀਆਂ ਹੀ ਖੁਸ਼ੀਆਂ ਪਰਮਾਤਮਾ ਦੇ ਦਿੰਦਾ, ਦੇਰ ਨਾਲ ਦਿੰਦਾ ਜਾਂ ਕੁਛ ਵੀ ਕਿਸੇ ਵੀ ਟਾਈਮ ਪਾ ਕੇ ਦਿੰਦਾ, ਦਿੰਦਾ ਜ਼ਰੂਰ ਆ। ਇੱਧਰ ਆਪਾਂ ਨੇ ਪਿਆਜ਼ ਹੋਰ ਪਾ ਦਿੱਤੇ ਉੱਪਰ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਦੱਸਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਨਾਲ ਆਪਾਂ ਨੇ ਪਾਤਾ ਧਨੀਆ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ।